High-tech ਫੈਮਿਲੀ ਵਾਂਗ ਤਿਆਰ ਹੋ ਆਏ ਪਿਓ ਪੁੱਤ, hotel 'ਚ ਕਰ ਗਏ ਵੱਡਾ ਕਾਰਾ। ਲੱਭਦਾ ਰਿਹਾ ਪਰਿਵਾਰ, ਆਟੋ 'ਚ ਬੈਠ ਹੋਏ ਰਫੂ ਚੱਕਰ।
ਮੇਰੀ ਬੇਟੀ ਦੀ ਰਿੰਗ ਸੈਰਾਮਨੀ ਸੀਗੀ ਜੀ ਉਨੱਤੀ ਨਵੰਬਰ ਦੀ, ਐਂਟੀਲੀਆ ਇਨ ਗਿੱਲ ਰੋਡ ਦੇ ਉੱਤੇ। ਪਰਸ ਦੇ ਵਿੱਚ ਜੀ ਕੈਸ਼ ਸੀਗਾ, ਜੁਐਲਰੀ ਸੀਗੀ ਜੀ ਤੇ ਆਈਫੋਨ ਸੀਗਾ ਜੀ। ਇਹ ਉਨੱਤੀ ਨਵੰਬਰ ਦੀ ਜੀ ਰਾਤ ਦੀ ਘਟਨਾ ਜੀ, ਉਨੱਤੀ ਨਵੰਬਰ ਰਾਤ ਦਾ ਫੰਕਸ਼ਨ ਸੀ, ਐਂਟੀਲੀਆ ਇਨ ਗਿੱਲ ਰੋਡ ਤੇ ਜਿਹੜਾ ਹੈ। ਨਹੀਂ, ਕੋਈ ਨਹੀਂ ਹੋਈ ਜੀ ਕਾਰਵਾਈ, ਕੁਛ ਨਹੀਂ ਹੋਈ, ਕੁਛ ਨਹੀਂ।
ਕੰਪਲੇਂਟ ਵਗੈਰਾ ਕਰਾਈ ਸੀ?
ਹਾਂਜੀ, ਹੋਟਲ ਵਾਲੇ ਨੂੰ ਕਿਹਾ ਸੀਗਾ ਜੀ, ਉਹ ਕਹ ਰਹੇ ਜੀ ਅਸੀਂ ਕਰ ਦਿੰਦੇ ਹਾਂ ਜੀ, ਲੇਕਿਨ ਹਜੇ ਤੱਕ ਕੋਈ ਪੁਲਿਸ ਕਾਰਵਾਈ ਕੁਛ ਨਹੀਂ ਹੋਈ ਸਾਡੇ ਵੱਲੋਂ।
ਤੁਸੀਂ ਕਹਿ ਰਹੇ ਕੋਟ ਪੈਂਟ ਕੋਟ ਪੈਂਟ ਵਗੈਰਾ ਜਿਵੇਂ ਕਿ।
ਪੂਰੇ ਪ੍ਰੋਫੈਸ਼ਨਲ, ਹਾਂ ਹਾਂਜੀ ਹਾਂਜੀ, ਜਿਹੜੇ ਬੰਦਾ ਉਹਨਾਂ ਦੇ ਨਾਲ ਆਇਆ ਸੀਗਾ ਉਹ ਪੂਰਾ ਗੈਸਟ ਤਿਆਰ ਹੋ ਕੇ ਆਇਆ ਸੀ, ਪੂਰਾ ਗੈਸਟ ਦੇ ਵਿੱਚ ਐਨ ਇਨਵੋਲਵ ਹੋ ਗਿਆ, ਉਹਨੂੰ ਕੋਈ ਜੱਜ ਨਹੀਂ ਸੀ ਕਰ ਪਾ ਰਿਹਾ ਵੀ ਇਹ ਗੈਸਟ ਕਿਹੜੇ ਪਾਸਿਓਂ ਆਇਆ ਵਾ।
ਜੀ।
ਮਾਮਲਾ ludhiana ਦੇ ਗਿੱਲ ਰੋਡ ਸਥਿਤ ਹੋਟਲ ਅਨਿੰਤੀਲੀਆ ਇਨ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਰਿੰਗ ਸੈਰਾਮਨੀ ਦਾ ਪ੍ਰੋਗਰਾਮ ਆਰਗੇਨਾਈਜ਼ ਕਰਵਾਇਆ ਜਾਂਦਾ ਹੈ, ਜਿਸ ਤੋਂ ਬਾਅਦ ਦੋ ਨਾਮਾਲੂਮ ਵਿਅਕਤੀ ਜਿਹੜੇ ਆ ਫੁੱਲ ਤਿਆਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਘਿਨੌਣੀ ਹਰਕਤ ਕੀਤੀ ਜਾਂਦੀ ਹੈ। ਉੱਥੇ ਪਿਆ ਸ਼ਗਨਾਂ ਵਾਲਾ ਜਿਹੜਾ ਬੈਗ ਹੁੰਦਾ, ਉਸ ਨੂੰ ਜਿਹੜਾ ਲੈ ਕੇ ਉੱਥੋਂ ਰਫੂ ਚੱਕਰ ਹੁੰਦੇ ਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਕਿ ਦੋ ਵਿਅਕਤੀ ਜਿਹੜੇ ਪਿਓ ਪੁੱਤ ਬਣ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਵਧੀਆ ਕੱਪੜੇ ਪਾਏ ਜਾਂਦੇ ਨੇ ਤੇ ਉਹ ਉਹਨਾਂ ਦੇ ਵੱਲੋਂ ਜਿਹੜਾ ਹੋਟਲ ਦੇ ਫਸਟ ਫਲੋਰ ਤੇ ਜਿਹੜੀ ਪਾਰਟੀ ਚੱਲਦੀ ਹੁੰਦੀ ਆ, ਉਸ ਦੇ ਵਿੱਚ ਵੜ ਕੇ ਉਹਨਾਂ ਦੇ ਵੱਲੋਂ ਜਿਹੜਾ ਇਹ ਸਮਾਨ ਹੈ, ਸ਼ਗਨਾਂ ਵਾਲਾ ਲਿਫਾਫਾ ਵਾ, ਸ਼ਗਨਾਂ ਵਾਲਾ ਬੈਗ ਆ, ਉਸ ਨੂੰ ਜਿਹੜਾ ਲੈ ਕੇ ਰਫੂ ਚੱਕਰ ਹੁੰਦੇ। ਹਾਲਾਂਕਿ ਇਸ ਬਾਬਤ ਜਦੋਂ ਹੋਟਲ ਮੈਨੇਜਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਦਾ ਇਸ ਤੇ ਚੁੱਪੀ ਸਾਧ ਲਿੱਤੀ ਗਈ, ਉਹਨਾਂ ਦੇ ਵੱਲੋਂ ਫੋਨ ਜਿਹੜਾ ਕੱਟ ਦਿੱਤਾ ਗਿਆ। ਤੇ ਉੱਥੇ ਹੀ ਜੇ ਗੱਲ ਕਰੀਏ ਤਾਂ ਪੁਲਿਸ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਜ਼ਰੂਰ ਸਾਡੇ ਧਿਆਨ ਦੇ ਵਿੱਚ ਹੈ ਤੇ ਅਸੀਂ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ। ਹੋਰ ਇਸ ਤੇ ਪੀੜਿਤ ਪਰਿਵਾਰ ਦਾ ਕੀ ਕਹਿਣਾ ਸੀ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
Jan Hetaishi, टी आर पी नहीं, भरोसा आपका।
ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਾਸ ਅੱਗੜ ਹੈ ਜੀ।
ਵਿਕਾਸ ਜੀ, ਕੀ ਮਾਮਲਾ ਕੀ ਹੋਇਆ ਜੀ?
ਮੇਰੀ ਬੇਟੀ ਦੀ ਰਿੰਗ ਸੈਰਾਮਨੀ ਸੀਗੀ ਜੀ ਉਨੱਤੀ ਨਵੰਬਰ ਦੀ, ਇੰਟੀਲੀਆ ਇਨ ਗਿੱਲ ਰੋਡ ਦੇ ਉੱਤੇ, ਅਤੇ ਅਸੀਂ ਉੱਥੇ ਫੰਕਸ਼ਨ 'ਚ, ਮਤਲਬ ਮੇਰੇ ਵੱਲੋਂ ਫੰਕਸ਼ਨ ਸੀਗਾ, ਅਤੇ ਸਾਡਾ ਉੱਥੇ ਪਰਸ ਚੋਰੀ ਹੋ ਗਿਆ।
ਓਕੇ। ਜੀ। ਓਕੇ, ਕੀ ਇਹ ਸੀਗਾ ਕੀ ਸਰ ਉਹਦੇ 'ਚ?
ਅਤੇ ਪਰਸ ਦੇ ਵਿੱਚ ਜੀ ਕੈਸ਼ ਸੀਗਾ, ਜੁਐਲਰੀ ਸੀਗੀ ਜੀ ਅਤੇ ਆਈਫੋਨ ਸੀਗਾ ਜੀ।
ਜੀ। ਓਕੇ, ਕਿੰਨੇ ਕੁ ਅਮਾਊਂਟ ਹੋਏਗੀ ਇਹਦੀ?
ਹਾਂਜੀ, ਲਗਭਗ ਹੋਏਗੀ ਜੀ ਚਾਰ ਕੁ ਲੱਖ ਰੁਪਏ ਦੇ ਕੋਲ ਦੀ ਅਮਾਊਂਟ ਹੋਏਗੀ, ਸਾ ਟੋਟਲ ਅਮਾਊਂਟ ਸਾਰੀ ਮਿਲਾ ਕੇ ਹੋਏਗੀ ਲਗਭਗ।
ਮਤਲਬ ਟੋਟਲ ਚਾਰ ਸਾਢੇ ਚਾਰ ਲੱਖ ਦੇ।
ਹਾਂਜੀ, ਚਾਰ ਸਾਢੇ ਚਾਰ ਲੱਖ ਰੁਪਏ ਹੋਏਗੀ ਸਾਰੀ ਅਮਾਊਂਟ ਸਾਡੀ।
ਓਕੇ, ਤੇ ਹੁਣ ਤੁਸੀਂ ਕਹਿ ਰਹੇ ਹੋ ਕਦੋਂ ਦੀ ਘਟਨਾ ਇਹ?
ਇਹ ਉਨੱਤੀ ਨਵੰਬਰ ਦੀ ਜੀ ਰਾਤ ਦੀ ਘਟਨਾ ਜੀ, ਉਨੱਤੀ ਨਵੰਬਰ ਰਾਤ ਦਾ ਫੰਕਸ਼ਨ ਸੀ ਇੰਟੀਲੀਆ ਇਨ ਗਿੱਲ ਰੋਡ 'ਤੇ ਜਿਹੜਾ ਹੈਗਾ।
ਪੰਜ ਦਿਨ ਹੋ ਗਏ ਤੇ ਤੁਸੀਂ ਕਹਿ ਰਹੇ ਹੋ ਕਾਰਵਾਈ ਵਗੈਰਾ ਕੀ ਹੋਇਆ?
ਨਹੀਂ, ਕੋਈ ਨਹੀਂ ਹੋਈ ਜੀ ਕਾਰਵਾਈ, ਕੁਛ ਨਹੀਂ ਹੋਈ, ਕੁਛ ਨਹੀਂ।
ਓਕੇ, ਕੰਪਲੇਂਟ ਵਗੈਰਾ ਕਰਾਈ ਸੀ ਤੁਸੀਂ?
ਹਾਂਜੀ, ਹੋਟਲ ਵਾਲੇ ਨੂੰ ਕਿਹਾ ਸੀਗਾ ਜੀ, ਉਹ ਕਹਿ ਰਹੇ ਜੀ ਅਸੀਂ ਕਰ ਦਿੰਦੇ ਹਾਂ ਜੀ, ਲੇਕਿਨ ਹਜੇ ਤੱਕ ਕੋਈ ਪੁਲਿਸ ਕਾਰਵਾਈ ਕੁਛ ਨਹੀਂ ਹੋਈ ਸਾਡੇ ਵੱਲੋਂ।
ਜੀ। ਕਿਹੜੇ ਥਾਣੇ 'ਚ ਕੰਪਲੇਂਟ ਕਰਾਈ ਸੀ?
ਸ਼ਿਮਲਾਪੁਰੀ ਥਾਣੇ ਦੇ ਵਿੱਚ ਕਹਿ ਰਹੇ ਸੀਗੇ ਜੀ, ਹੋਊ ਹੋਊਗੀ ਜੀ ਕਹਿੰਦੇ।
ਸ਼ਿਮਲਾਪੁਰੀ। ਓਕੇ, ਤੇ ਉਹ ਕੋਈ ਸੀ ਸੀ ਟੀ ਵੀ ਵਗੈਰਾ ਆਈ ਸਰ?
ਹਾਂਜੀ ਹਾਂਜੀ, ਉਹ ਹੈਗੀ ਜਿਹੜੀ ਹੈਗੀ ਜੀ, ਉਹਨਾਂ ਨੂੰ ਉਹਨਾਂ ਦੇ ਕੋਲ ਹੈ ਜੀ, ਹੋਟਲ ਵਾਲਿਆਂ ਦੇ ਕੋਲ ਹੈ, ਅਤੇ ਹੋਟਲ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਵੀ ਦੇ ਦਿੱਤੀ ਹੈ।
ਓਕੇ, ਤੇ ਕਿੰਨ ਕੀ ਕਿੰਨੇ ਕੁ ਲੋਕ ਸੀਗੇ, ਜਿਵੇਂ ਕੀ ਪਤਾ ਕੀ ਲੱਗਾ ਸਰ?
ਜਿਹੜਾ ਇੱਦਾਂ ਮਤਲਬ ਜਿੱਦਾਂ ਬੈਠੇ ਸੀਗੇ, ਜਿੱਦਾਂ ਸਾਰੇ ਫਰੰਟ ਦੇ ਵਿੱਚ ਬੈਠੇ ਸੀਗੇ, ਉਹ ਜਿਹੜੇ ਚੋਰ ਸੀਗੇ ਅਪਰੋਕਸੀਮੇਟਲੀ ਸਾਡੇ ਸਰਾਊਂਡਿੰਗ ਹੀ ਘੁੰਮ ਰਹੇ ਸੀਗੇ, ਅਤੇ ਉਹ ਤਾਕ ਦੇ ਵਿੱਚ ਸੀਗੇ ਵੀ ਮਾੜਾ ਮੋਟਾ ਖੱਬੇ ਸੱਜੇ ਹੋਣ ਤਾਂ ਅਸੀਂ ਲੈ ਕੇ ਭੱਜੀਏ।
ਜੀ। ਓਕੇ।
ਉਹ ਇੱਕ ਜਿਹੜਾ ਚੋਰ ਸੀਗਾ ਉਹ ਵੇਟਰ ਬਣ ਕੇ ਆਇਆ ਹੋਇਆ ਸੀ ਅੰਦਰ, ਅਤੇ ਉਹ ਜਦੋਂ ਉਹਨੇ ਚੋਰੀ ਕਰਨੀ ਸੀਗੀ, ਉਹਨੂੰ ਲੱਗ ਮੌਕਾ ਲੱਗ ਗਿਆ ਵੀ ਹੁਣ ਮੇਰੀ ਚੋਰੀ ਹੋ ਸਕਦੀ ਆਸਾਨੀ ਨਾਲ।
ਓਕੇ।
ਉਹਨੇ ਫਟਾਫਟ ਆਪਣਾ ਕੋਟ ਉਤਾਰਿਆ, ਬੈਗ ਚੱਕਿਆ ਅਤੇ ਕੋਟ ਦੇ ਥੱਲੇ ਬੈਗ ਆਪਣਾ ਰੱਖ ਲਿੱਤਾ।
ਕਿੰਨੇ ਕੁ ਬੰਦੇ ਸੀ ਸੀ ਟੀ ਵੀ ਦੇ ਵਿੱਚ ਆਏ ਸਰ?
ਸੀ ਸੀ ਟੀ ਦੇ ਦੋ ਬੰਦੇ ਆਏ ਸੀਗੇ ਜੀ, ਦੋ ਬੰਦੇ।
ਦੋ ਬੰਦੇ, ਇੱਕ ਬੱਚਾ ਇੱਕ।
ਹਾਂ, ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਜਾਂਦੇ ਪਏ ਗਏ, ਉਦੋਂ ਤਿੰਨ ਬੰਦੇ ਸੀ, ਆਟੋ ਥ੍ਰੀ ਵੀਲਰ ਦੇ ਵਿੱਚੋਂ ਗਏ ਹੈਗੇ ਬੈਠ ਕੇ।
ਓਕੇ, ਆਟੋ ਦਾ ਨੰਬਰ ਵਗੈਰਾ ਆਇਆ ਸਰ?
ਨਹੀਂ ਜੀ, ਉਹ ਨਹੀਂ ਆਇਆ ਜੀ ਕੁਛ ਵੀ।
ਮਤਲਬ ਵਿਦਆਊਟ ਆਟੋ ਨੰਬਰ ਪਲੇਟ ਤੇ ਐ ਪ੍ਰੋਫੈਸ਼ਨਲ ਲੱਗ ਰਹੇ ਸੀ ਜਿਵੇਂ ਤੁਸੀਂ ਕਹਿ ਰਹੇ ਹੋ ਕੋਟ ਪੈਂਟ ਕੋਟ ਪੈਂਟ ਵਗੈਰਾ ਜਿਵੇਂ ਕਿ।
ਹਾਂਜੀ, ਵਿਦਆਊਟ ਨੰਬਰ ਪਲੇਟ ਅੰਦਰ ਪੂਰੇ ਪ੍ਰੋਫੈਸ਼ਨਲ। ਹਾਂ ਹਾਂਜੀ ਹਾਂਜੀ, ਜਿਹੜੇ ਬੰਦਾ ਉਹਨਾਂ ਦੇ ਨਾਲ ਆਇਆ ਸੀਗਾ ਉਹ ਪੂਰਾ ਗੈਸਟ ਤਿਆਰ ਹੋ ਕੇ ਆਇਆ ਸੀ, ਪੂਰਾ ਗੈਸਟ ਦੇ ਵਿੱਚ ਐਨ ਇਨਵੋਲਵ ਹੋ ਗਿਆ। ਉਹਨੂੰ ਕੋਈ ਜੱਜ ਨਹੀਂ ਸੀ ਕਰ ਪਾ ਰਿਹਾ ਵੀ ਇਹ ਗੈਸਟ ਕਿਹੜੇ ਪਾਸਿਓਂ ਆਇਆ ਵਾ, ਅਤੇ ਉਹ ਉਹ ਪੂਰਾ ਆਪਣਾ ਸੀਗਾ, ਉਹ ਸਾਰਾ ਵਾਚ ਕਰ ਰਿਹਾ ਸੀ ਸਾਰਾ ਦੇਖ ਕੇ, ਉਹਦੇ ਹਿਸਾਬ ਨਾਲ ਹੀ ਸਾਰਾ ਕੰਮ ਹੋਇਆ ਵਾ।
ਜੀ। ਓਕੇ, ਤੇ ਹੁਣ ਮੰਗ ਕੀ ਕਰਦੇ ਹੋ ਸਰ?
ਮੰਗ ਅਸੀਂ ਕਹਿੰਦੇ ਜੀ ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਪੁਲਿਸ ਦਿਲਾਵੇ ਸਾਨੂੰ, ਸਾਡਾ ਇਹ ਮੰਗ ਹੈਗੀ ਸਾਡੀ।
ਮਤਲਬ ਅ, ਜਿਵੇਂ ਤੁਸੀਂ ਦੱਸ ਰਹੇ ਹੋ ਅ, ਪੰਜ ਦਿਨ ਦੇ ਕਰੀਬ ਹੋ ਗਿਆ ਤੇ ਕਾਰਵਾਈ ਕਿਉਂ ਨਹੀਂ ਕਰਦੀ ਪਈ ਸਰ, ਕੀ ਲੱਗਦਾ ਮੈਨੂੰ?
ਇਹ ਤਾਂ ਹੁਣ ਪੁਲਿਸ ਹੀ ਦੱਸੇਗੀ ਜੀ ਕਾਰਵਾਈ ਕਿਉਂ ਨਹੀਂ ਮਤਲਬ ਹੋ ਰਹੀ ਹੈਗੀ। ਬਾਕੀ ਇਸ ਤਾਂ ਮੰਗ ਕਰਦੇ ਵੀ ਸਾਡਾ ਜੋ ਨੁਕਸਾਨ ਹੋਇਆ ਵਾ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਇਹੀ ਸਾਡੀ ਅਰਦਾਸ ਹੈਗੀ ਹੈ, ਰਿਕੁਐਸਟ ਹੈ।
ਹੋ ਜੇ ਨਹੀਂ ਕਾਰਵਾਈ ਹੁੰਦੀ ਤਾਂ ਫੇਰ ਕੀ ਕਰਨਾ?
ਫਿਰ ਅਸੀਂ ਸੀ ਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਉਹਨਾਂ ਨੂੰ ਅਰਦਾਸ ਲਾਵਾਂਗੇ ਕਿ ਵੀ ਸਾਡਾ ਕੰਮ ਇਹ ਕਰਵਾ ਕੇ ਦਿਓ ਸਾਡਾ।